ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਨੂੰ ਲੈ ਕੇ ਅੱਜ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਤੇ ਲੋਕ ਜਿਹੜੇ ਅੱਜ 13 ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ ਕਰਨਗੇ ਆਪਣੀ ਵੋਟ ਦੇ ਕੇ। ਫਿਲਹਾਲ ਸਾਡੇ ਨਾਲ ਕਾਂਗਰਸ ਵਿਧਾਇਕ Pargat Singh ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਕੀ ਲੱਗਦਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਕੀ ਹੈ। ਸਰ, ਕੀ ਲੱਗ ਰਿਹਾ ਹੈਗਾ, ਕਿਉਂਕਿ ਸੱਤਵੇਂ ਗੇੜ 'ਚ ਚੋਣਾਂ ਹੋ ਰਹੀਆਂ ਨੇ ਤੇ ਲੱਗ ਰਿਹਾ ਹੈ ਕਿ ਲੋਕ ਜਿਹੜੇ ਨੇ ਸਰਕਾਰ ਨੂੰ ਜ਼ਿਆਦਾ ਕਰਨਗੇ ਜਾਂ ਫਿਰ ਕਾਂਗਰਸ ਨੂੰ?
ਦੇਖੋ, ਮੈਨੂੰ ਜੇ ਤਾਂ ਕੋਈ ਜਲੰਧਰ ਦੀ ਗੱਲ ਪੁੱਛੇ ਤੇ ਓਵਰਆਲ ਜਿਹੜੀ, ਕਿਉਂਕਿ 5 ਕਾਰਨਰ ਕੰਟੈਸਟ ਹੈ, ਇਹ ਠੀਕ ਹੈ ਵੀ ਉਹਦੇ ਵਿੱਚ BSP ਦਾ ਰੋਲ ਵੀ ਹੋਣਾ ਕਿ ਉਹ ਕਿੰਨੀਆਂ ਵੋਟਾਂ ਲੈ ਕੇ ਜਾਂਦੀ ਆ, ਬਟ ਇਹ ਜਿਹੜੀ ਸੀਟ ਆ, ਇਹ ਮੈਨੂੰ ਲੱਗਦਾ ਕਿ ਸਾਡੀ ਕਾਂਗਰਸ ਦੀ ਸੀਟ ਇਹ ਕਲੀਅਰ ਹੈਗੀ ਆ, ਜਿਹਦੇ ਵਿੱਚ ਜੇ ਬਾਕੀ ਕਿਤੇ ਕੰਟੈਸਟ ਬਹੁਤ ਕਲੋਜ਼ ਦੇਖਣ ਨੂੰ ਮਿਲਦੇ ਹੈਗੇ ਆ, ਲੇਕਿਨ ਜਲੰਧਰ ਦੀ ਸੀਟ ਮੈਨੂੰ ਲੱਗਦਾ ਲੱਖ ਪਲੱਸ ਜਿਹੜੀ ਆ ਉਹ ਚਰਨਜੀਤ ਸਿੰਘ ਚੰਨੀ ਜਿੱਤਣਗੇ।
ਜੇ ਗੱਲ ਕੀਤੀ ਜਾਵੇ ਤੇ ਇੱਕ ਪਾਸੇ ਪਵਨ ਕੁਮਾਰ ਟੀਨੂ ਹੈ, ਕਿਉਂਕਿ ਸਰਕਾਰ ਵੀ ਹੈ ਸੱਤਾ ਦੇ ਵਿੱਚ, ਦੂਸਰੇ ਪਾਸੇ BJP ਹੈ, ਜਿਹੜੇ ਸੁਸ਼ੀਲ ਕੁਮਾਰ ਰਿੰਕੂ ਸੀਗੇ ਉਹ ਭਾਜਪਾ ਤੋਂ ਲੜ ਰਹੇ ਨੇ ਹੁਣ, ਤੇ ਕਿਉਂਕਿ ਸ਼ਹਿਰੀ ਜਿਹੜੀ ਵੋਟ ਹੈ BJP ਦੀ ਉਹ ਵੀ ਕਾਫੀ ਹੈ, ਤੇ ਕਿਤੇ ਨਾ ਕਿਤੇ ਤਾਂ ਫਰਕ ਪਏਗਾ।
ਦੇਖੋ ਹੈਗਾ, ਦੇਖੋ ਸ਼ਹਿਰ ਦੇ ਵਿੱਚ ਸਾਡਾ ਕੰਟੈਸਟ ਮੈਨੂੰ ਲੱਗਦਾ ਕਿ BJP ਨਾਲ ਆ, ਅਤੇ ਪਿੰਡਾਂ ਦੇ ਵਿੱਚ ਥੋੜ੍ਹਾ ਬਹੁਤਾ ਜਿਹੜਾ ਇਹਨਾਂ ਨੇ ਬਿਜਲੀ ਵਾਲਾ ਐਂਗਲ ਹੈਗਾ, ਪਿੰਡਾਂ ਦੇ ਵਿੱਚ ਥੋੜ੍ਹਾ ਉਹ ਹੈਗਾ। ਅਦਰਵਾਈਜ਼ ਜੇ ਇਹਨਾਂ ਦੀ ਓਵਰਆਲ ਕਾਰਗੁਜ਼ਾਰੀ ਦੇਖੀਏ ਤਾਂ ਮੈਨੂੰ ਲੱਗਦਾ ਲੋਕਾਂ ਦਾ ਚਾਅ ਇਹਨਾਂ ਤੋਂ ਲਿੱਥ ਗਿਆ ਅਤੇ ਲੋਕੀ ਵਾਪਸ ਜਿਹੜੇ ਆ ਉਹ ਜਿਹੜੇ ਆ ਮੈਕਸੀਮਮ ਜਿਹੜੇ ਆ ਉਹ ਕਾਂਗਰਸ ਵੱਲ ਨੂੰ ਪਰਤ ਆਏ। ਸਾਡੇ ਕੁਛ ਪਿੰਡ ਤਾਂ ਇੱਦਾਂ ਦੇ ਹੋਏ ਵੀ ਜਿਨ੍ਹਾਂ ਨੇ ਪਾਰਟੀ ਲੈਸ ਹੋ ਗਏ ਪਿੰਡ, ਉਹਨਾਂ ਨੇ ਕਿਹਾ ਕਿ ਅਸੀਂ ਮੰਨ ਲਓ ਸਪੋਜ਼, ਮੈਂ ਇਹਦੇ ਵਿੱਚ ਕੋਈ ਉਹ ਨਹੀਂ ਕਰਨਾ ਚਾਹੁੰਦਾ, ਲੇਕਿਨ ਉਹਨਾਂ ਨੇ ਕਿਹਾ ਵੀ ਅਸੀਂ Pargat Singh ਦੇ ਨਾਲ ਆ, ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਹੈ। ਈਵਨ ਅਕਾਲੀ ਦਲ ਦਾ ਪਿੰਡ ਸੀ ਕੁੱਕੜ ਪਿੰਡ, ਲੇਕਿਨ ਉਹਨਾਂ ਨੇ ਸਾਰੇ ਦਾ ਸਾਰਾ ਅਕਾਲੀ ਦਲ ਜਿਹੜਾ ਉਹ ਆਪਣੇ ਨਾਲ ਆ ਗਿਆ ਔਰ ਖੁੱਲ੍ਹ ਕੇ ਆ ਗਿਆ। ਇਹ ਵੀ ਨਹੀਂ ਹੈ ਕਿ ਵੀ ਕਈ ਵਾਰੀ ਕਹਿੰਦੇ ਹੁੰਦੇ ਨਾ ਵੀ ਅਸੀਂ ਵੀ ਤੁਹਾਨੂੰ ਵੋਟ ਪਾ ਦਾਂਗੇ, ਪਰ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਆ ਓਪਨਲੀ ਜਿਹੜਾ ਆ ਉਹ ਇਸ ਚਰਨਜੀਤ ਸਿੰਘ ਚੰਨੀ ਨੂੰ ਸਪੋਰਟ ਕਰਦੇ ਹਾਂ।
ਤੁਸੀਂ ਵੀ ਫੈਮਿਲੀ ਨਾਲ ਵੋਟ ਪਾ ਕੇ ਆਏ ਹੋ, ਕਿਵੇਂ ਦਾ ਲੱਗ ਰਿਹਾ ਸੀ ਲੋਕ, ਕਿੰਨੇ ਕੁ ਲੋਕ ਆ ਰਹੇ ਸੀਗੇ, ਕੀ ਲੱਗਦਾ VOTING ਕਿੰਨੇ ਪ੍ਰਤੀਸ਼ਤ?
ਦੇਖੋ, ਹੁਣ ਤਾਂ ਉਤਸ਼ਾਹ ਸੀਗਾ, ਪਰ ਹੋ ਸਕਦਾ ਇਹ ਲੋਕਾਂ ਦੇ ਮਨ 'ਚ ਇਹ ਹੋਵੇ ਵੀ ਦੁਪਹਿਰੇ ਜ਼ਿਆਦਾ ਗਰਮੀ ਹੋ ਜਾਣੀ ਆ, ਇਸ ਕਰਕੇ ਲਾਈਨਾਂ ਲੱਗੀਆਂ ਸੀ। ਮੈਂ ਤਾਂ ਤੁਹਾਡੇ ਜ਼ਰੀਏ ਜਿਹੜੇ ਯੰਗਸਟਰ ਹੈ, ਕਿਉਂਕਿ ਯੰਗਸਟਰਸ ਮੈਨੂੰ ਘੱਟ ਵੋਟ ਕਰਦੇ ਹੋਏ ਨਜ਼ਰ ਆਏ, ਮਿਡਲ ਏਜ ਗਰੁੱਪ ਸੀ, ਬਜ਼ੁਰਗ ਸੀ, ਲੇਕਿਨ ਮੈਂ ਤੁਹਾਡੇ ਜ਼ਰੀਏ ਅਪੀਲ ਜ਼ਰੂਰ ਕਰੂੰਗਾ ਕਿ ਯੰਗਸਟਰਸ ਜਿਹੜੇ ਆ ਵੋਟ ਜ਼ਰੂਰ ਪਾਉਣ, ਪੋਲੀਟੀਕਲ ਪ੍ਰੋਸੈਸ ਦੇ ਵਿੱਚ ਆਪਣੀ ਸ਼ਮੂਲੀਅਤ ਕਰਨ ਜਿਹੜੀ, ਕਿਉਂਕਿ ਇਹ ਜਿਹੜਾ ਮੈਂਡੇਟ ਆ ਇਹ ਤੁਸੀਂ ਜਿਹੜੀ ਦੇਸ਼ ਦੀ ਜਿਹੜੀ ਲੋਕ ਸਭਾ ਹੈਗੀ, ਉਹਦੇ ਲਈ ਤੁਸੀਂ 543 ਮੈਂਬਰ ਪਾਰਲੀਮੈਂਟ ਚੁਣਨੇ ਹੈਗੇ ਆ ਔਰ ਤੁਸੀਂ ਸੋਚ ਸਮਝ ਕੇ, ਮੈਂ ਨਹੀਂ ਕਹਿੰਦਾ ਕਿ ਤੁਸੀਂ ਪਹਿਲਾਂ ਤੇ ਦੇਖੋ ਵਿਚਾਰਧਾਰਾ ਕੀ ਹੈਗੀ ਤੁਹਾਡੀ, ਉਹਦੇ ਤੋਂ ਅੱਗੇ ਦੇਖੋ ਕੈਂਡੀਡੇਟ ਵੀ ਕੀ ਹੈਗਾ, ਉਹਦੇ ਤੋਂ ਅੱਗੇ ਦੇਖੋ ਵੀ ਜਿਹੜੇ ਰੋਜ਼ ਜੰਪ ਕਰਦੇ ਆ, ਅੱਜ ਕਿਸੇ ਪਾਰਟੀ 'ਚ, ਕੱਲ੍ਹ ਨੂੰ ਕਿਸੇ ਪਾਰਟੀ 'ਚ, ਉਹਨਾਂ ਦੀ ਕੋਈ ਵਿਚਾਰਧਾਰਾ ਨਹੀਂ, ਉਹਨਾਂ ਦੀ ਕੁਰਸੀ ਦੀ ਵਿਚਾਰਧਾਰਾ, ਉਹਨਾਂ ਨੂੰ ਨਾ ਵੋਟ ਪਾਇਓ। ਮੇਰੀ ਤਾਂ ਇੰਨੀ ਕੁ ਅਪੀਲ ਹੈ।
ਚਰਨਜੀਤ ਸਿੰਘ ਚੰਨੀ ਹੋਣੀ ਜਿਹੜੇ ਸਵੇਰ ਤੋਂ ਹੀ ਜਿਹੜੇ ਬੂਥਾਂ ਦੇ ਵਿੱਚ ਜਾ ਰਹੇ ਨੇ, ਦੇਖ ਰਹੇ ਨੇ, ਤੇ ਅੱਜ ਉਹ ਵੋਟ ਪਾਉਣ ਵੀ ਨਹੀਂ ਗਏ ਨੇ, ਤੇ ਕਿਵੇਂ ਲੱਗ ਰਿਹਾ? ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਵੀ ਹੋਣਾ, ਕਿਉਂਕਿ ਇਸ ਵਾਰ ਉਹ ਇੱਥੇ ਜਲੰਧਰ ਤੋਂ ਲੜ ਰਹੇ ਨੇ।
ਨੈਚੁਰਲੀ ਦੇਖੋ, ਵੈਸੇ ਤਾਂ ਸਾਰੇ ਸਰਵੇ ਵਗੈਰਾ ਹੋ ਕੇ ਹੀ ਸਾਰਾ ਕੁਝ ਹੋਇਆ ਹੈਗਾ, ਪਾਰਟੀ ਇੱਦਾਂ ਨਹੀਂ ਡਿਸਾਈਡ ਕਰਦੀ। ਸੋ ਮੈਨੂੰ ਲੱਗਦਾ ਕਿ ਅਸੀਂ ਇਸ ਸੀਟ ਦੇ ਉੱਤੇ ਬੜੇ ਕੰਫਰਟੇਬਲ ਹਾਂ।
ਤੇ ਜੇ ਗੱਲ ਕੀਤੀ ਜਾਵੇ ਤੇ ਇੱਕ ਪਾਸੇ ਰਿੰਕੂ ਹੋਣੀ ਵੀ ਨੇ, ਬੀਜੇਪੀ ਵੀ ਕਿਤੇ ਨਾ ਕਿਤੇ ਪੂਰਾ ਜ਼ੋਰ ਲਗਾ ਰਹੀ ਹੈ, ਆਮ ਆਦਮੀ ਪਾਰਟੀ ਵੀ ਪੂਰਾ ਜ਼ੋਰ ਲਗਾ ਰਹੀ ਹੈ, ਤੇ ਵੋਟ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਤਾਂ ਜਾਏਗੀ ਨਾ।
ਨਹੀਂ, ਥੋੜ੍ਹੀ ਪਰਸੈਂਟੇਜ ਸ਼ੇਅਰ ਤਾਂ ਹੋਊਗੀ, ਇਹਦੇ 'ਚ ਕੋਈ ਗੱਲ ਨਹੀਂ, ਲੋਕਾਂ ਦਾ ਮੈਂਡੇਟ ਹੈ। ਪਰ ਬੀਜੇਪੀ ਜੋ ਪੰਜਾਬ ਦਾ ਜਿਹੜਾ ਓਰੀਜਨਲ ਕਲਚਰ ਹੈ, ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਹੈ, ਉਹਨੂੰ ਤੋੜਨ ਦੇ ਵਿੱਚ ਇਹਨਾਂ ਨੇ ਬਹੁਤ ਜ਼ੋਰ ਲਾਇਆ ਹੋਇਆ, ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ। ਮੈਨੂੰ ਲੱਗਦਾ ਫੰਡਿੰਗ ਵੀ ਜਿਹੜੀ ਆ, ਈਵਨ ਕਿ ਮੈਂ ਇਹਨਾਂ ਦੀ ਬ੍ਰੈਂਡਿੰਗ ਦੇਖਦਾ ਸੀਗਾ ਕਿ ਮੈਨੂੰ ਲੱਗਦਾ ਬ੍ਰੈਂਡਿੰਗ ਦੇ ਵਿੱਚ ਤਾਂ ਸਭ ਤੋਂ ਅੱਗੇ ਹੀ ਇਹ ਹੈ, ਕਿਉਂਕਿ ਇੰਨਾ ਪੈਸੇ ਦਾ, ਕਿਉਂਕਿ ਅਲਟੀਮੇਟਲੀ ਪਿਛਲੇ 10 ਸਾਲਾਂ 'ਚ ਇਹ ਨਹੀਂ ਪੈਸਾ ਸਰਕਾਰੀ ਤੌਰ 'ਤੇ ਲੁੱਟਿਆ ਬਹੁਤ ਹੈ ਅਤੇ ਉਹ ਪੈਸੇ ਦਾ ਇਸਤੇਮਾਲ ਜਿਹੜਾ ਉਹ ਪੂਰੇ ਦਾ ਪੂਰਾ ਹੀ ਹੋ ਰਿਹਾ ਹੈਗਾ। ਸੋ ਮੈਨੂੰ ਲੱਗਦਾ ਕਿ ਡੈਮੋਕ੍ਰੇਸੀ ਲਈ ਇਹ ਬਹੁਤਾ ਚੰਗਾ ਰੁਝਾਨ ਨਹੀਂ ਹੈ।
ਚਰਨਜੀਤ ਸਿੰਘ ਚੰਨੀ ਲਈ ਕੋਈ ਵੀ ਜਿਹੜੇ ਵੱਡੇ ਸਟਾਰ ਪ੍ਰਚਾਰਕ ਸੀਗੇ ਉਹ ਜਲੰਧਰ ਨਹੀਂ ਆਏ, ਖਾਸ ਕਰ ਕਾਂਗਰਸ ਦੀ ਗੱਲ ਕੀਤੀ ਜਾਵੇ। ਹਾਲਾਂਕਿ ਮੋਦੀ, ਅਮਿਤ ਸ਼ਾਹ, ਹੋਰ ਜਿਹੜੇ ਵੱਡੇ ਲੀਡਰ ਸੀਗੇ ਭਾਜਪਾ ਦੇ, ਉਹ ਆਪਣੇ ਕੈਂਡੀਡੇਟ ਲਈ ਚੁਣਾਵ ਪ੍ਰਚਾਰ ਕਰਦੇ ਨਜ਼ਰ ਆਏ, ਲੇਕਿਨ ਕਾਂਗਰਸ ਦੇ ਸਟਾਰ ਪ੍ਰਚਾਰਕਾਂ ਦੀ ਕਮੀ ਰਹੀ, ਕਿਉਂਕਿ ਖਾਸ ਕਰ ਨਵਜੋਤ ਸਿੰਘ ਸਿੱਧੂ ਹੋਣੀ ਵੀ ਨਹੀਂ ਸੀਗੇ।
ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੈ। ਬੇਸਿਕਲੀ ਦੇਖੋ, ਸਟਾਰ ਪ੍ਰਚਾਰਕ ਉਹ ਦੇਖੋ ਸਾਰੇ ਦੇਸ਼ ਦੇ ਵਿੱਚ ਜਾਂਦੇ ਹੈਗੇ ਆ। ਸੋ ਮੈਨੂੰ ਲੱਗਦਾ ਇਹ ਸੀਟ ਕੰਫਰਟੇਬਲ ਸੀਗੀ ਇਸ ਕਰਕੇ, ਕਿਉਂਕਿ ਜਿਹੜੀਆਂ ਸੀਟਾਂ ਕਈ ਵਾਰੀ ਫਸੀਆਂ ਹੁੰਦੀਆਂ, ਫਿਰ ਉੱਥੇ ਜ਼ਿਆਦਾ ਧਿਆਨ ਦਿੱਤਾ ਜਾਂਦਾ ਤਾਂ ਕਿ ਓਵਰਆਲ ਜਿਹੜੀਆਂ ਵੱਧ ਸੀਟਾਂ ਜਿਹੜੀਆਂ ਜਿੱਤ ਸਕੇ ਪਾਰਟੀ।
ਤੇ ਜੇ ਗੱਲ ਕੀਤੀ ਜਾਵੇ ਤੇ ਇਸ ਸਮੇਂ ਤੁਹਾਨੂੰ ਕੀ ਲੱਗ ਰਿਹਾ ਹੈਗਾ, ਪੰਜਾਬ ਦੀ ਸਥਿਤੀ ਕਿਵੇਂ ਦੀ ਰਹੇਗੀ? ਕਿਉਂਕਿ 13-0 ਕਿਹਾ ਹੈ ਭਗਵੰਤ ਮਾਨ ਨੇ, ਬੇਸ਼ੱਕ ਤੁਸੀਂ ਵੀ ਕਹਿੰਦੇ ਹੋ ਕਿ 0-13 ਹੋ ਸਕਦਾ ਹੈ ਜਾਂ ਹੋਰ ਪਾਰਟੀਆਂ ਵੀ ਕਹਿ ਰਹੀਆਂ 13-0 ਅਸੀਂ ਲਿਆਵਾਂਗੇ, ਪਰ ਸਥਿਤੀ ਕੀ ਰਹੇਗੀ ਪੰਜਾਬ ਦੀ?
ਦੇਖੋ, ਮੈਨੂੰ ਲੱਗਦਾ ਕਿ ਅਸੀਂ 8-9 ਸੀਟਾਂ ਜਿਹੜੀਆਂ, ਕਿਉਂਕਿ ਹੁਸ਼ਿਆਰਪੁਰ ਪਹਿਲਾਂ ਮੈਨੂੰ ਲੱਗਦਾ ਸੀਗਾ, ਕਿਉਂਕਿ ਹੁਸ਼ਿਆਰਪੁਰ ਵੀ ਮੈਂ 15 ਦਿਨ ਲਾਏ ਹੈਗੇ ਆ, so we are very comfortable, although competition ਹੈਗਾ, ਮੈਂ ਨਹੀਂ ਕਹਿੰਦਾ ਕੰਪੀਟੀਸ਼ਨ ਨਹੀਂ ਹੈਗਾ, ਪਰ ਮੈਨੂੰ ਲੱਗਦਾ ਕਿ ਹੁਸ਼ਿਆਰਪੁਰ ਅਸੀਂ ਸੀਟ ਜਿੱਤਣ ਵਾਲੀ ਪੋਜੀਸ਼ਨ 'ਚ ਹੈਗੇ ਆ।
ਹੋਰ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਇਸ ਸਮੇਂ ਜਿਹੜਾ ਬੂਥ ਕੈਪਚਰਿੰਗ ਦੀ ਗੱਲਾਂ ਹੁੰਦੀਆਂ ਨੇ ਜਾਂ ਕੋਈ ਸੈਂਸਿਟਿਵ ਜਿਹੜੇ ਬੂਥ ਨੇ ਉੱਥੇ ਜਿਹੜੇ ਵਰਕਰ ਨੇ ਉਹ ਦੇਖ ਰਹੇ ਨੇ ਕਿ ਪ੍ਰਸ਼ਾਸਨ ਤੁਹਾਨੂੰ ਲੱਗਦਾ ਕਿ ਸਹੀ ਕੰਮ ਕਰ ਰਿਹਾ?
ਹਜੇ ਤੱਕ ਤਾਂ ਕੋਈ ਬਹੁਤੀ ਕੰਪਲੇਂਟ ਆਈ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਔਰ ਕੰਪੈਰੀਟਿਵਲੀ ਜਲੰਧਰ ਜਿਹੜਾ ਉਹ ਸ਼ਾਂਤੀ ਰਹਿੰਦੀ ਹੈਗੀ ਆ, ਕੋਈ ਬਹੁਤੀ ਇੱਦਾਂ ਦੀ ਮੈਨੂੰ ਨਹੀਂ ਲੱਗਦਾ। ਸ਼ਾਇਦ ਵੈਸਟ ਏਰੀਏ ਦੇ ਵਿੱਚ ਥੋੜ੍ਹਾ ਬਹੁਤਾ ਹੋ ਸਕਦਾ ਐਂਡ ਪ੍ਰਸ਼ਾਸਨ ਨੇ ਮੈਨੂੰ ਲੱਗਦਾ ਇਹਦਾ ਨੋਟਿਸ ਵੀ ਲਿਆ ਹੋਣਾ, ਔਰ ਮੈਨੂੰ ਲੱਗਦਾ ਕਿ ਪੂਰੀ ਮੁਸਤੈਦੀ ਦੇ ਨਾਲ ਜਿਹੜੇ ਸਾਰੇ ਵਰਕਰਸ ਆ ਉਹ ਕੰਮ ਕਰ ਰਹੇ ਆ।
ਜਲੰਧਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਇਸ ਸਮੇਂ ਜਿਹੜੇ ਲੋਕ ਨੇ VOTING ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਜਿਹੜੇ ਲੁਭਾਉਣ ਲਈ, ਕਿਉਂਕਿ 2 ਦਿਨਾਂ ਦੇ ਵਿੱਚ ਦੇਖਿਆ ਹੈਗਾ ਕਾਫੀ ਸ਼ਰਾਬ ਵੀ ਫੜੀ ਗਈ ਹੈ, ਰਾਸ਼ਨ ਵੀ ਫੜਿਆ ਗਿਆ ਹੈ ਕੱਲ੍ਹ ਤੇ, ਲੇਕਿਨ ਪ੍ਰਸ਼ਾਸਨ ਕਿਤੇ ਨਾ ਕਿਤੇ ਜਾਂ ਤਾਂ ਮਦਦ ਕਰਦਾ ਨਜ਼ਰ ਆ ਰਿਹਾ ਹੈ ਜਾਂ ਤਾਂ ਫਿਰ ਉਸ ਕੈਂਡੀਡੇਟ ਦੇ ਐਂਟੀ ਚੱਲਦਾ ਨਜ਼ਰ ਆ ਰਿਹਾ ਕਿ ਜਿੱਥੋਂ ਪਤਾ ਲੱਗ ਰਿਹਾ ਕਿ ਹੋ ਸਕਦਾ ਇਹ ਜਿੱਤ ਜਾਵੇ।
ਪਤਾ ਨਹੀਂ, ਇਹ ਇਹੋ ਜਿਹੀਆਂ ਸੋਚ ਥਾਟ ਪ੍ਰੋਸੈਸ ਹੋਣਾ ਨਹੀਂ ਚਾਹੀਦਾ। ਪ੍ਰਸ਼ਾਸਨ ਨੂੰ ਤਾਂ ਮੈਂ ਤਾਂ ਇੱਕੋ ਗੱਲ ਕਹਿੰਦਾ ਹੁੰਦਾ ਕਿ ਫੇਅਰ ਪਲੇ ਕਰਨਾ ਚਾਹੀਦਾ।
ਬਿਲਕੁਲ, ਇਹ ਸਨ Pargat Singh ਹੋਰੀ। ਇਹਨਾਂ ਨੇ ਕਿਹਾ ਹੈ ਕਿ ਜਿਹੜਾ ਇਸ ਵਾਰ ਪੰਜਾਬ ਦੇ ਵਿੱਚ 8 ਤੋਂ 9 ਸੀਟਾਂ ਜਿਹੜੀ ਕਾਂਗਰਸ ਜਿੱਤੇਗੀ ਔਰ ਜਲੰਧਰ ਦੀ ਸੀਟ ਜਿਹੜੀ ਚਰਨਜੀਤ ਸਿੰਘ channi ਲੱਖ ਦੇ ਮਾਰਜਨ ਦੀ ਵੋਟ ਤੋਂ ਜਿੱਤਣਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ।